Delight Punjab Academy ਦੇ ਉੱਤੇ ਤੁਹਾਡਾ ਇੱਕ ਵਾਰੀ ਫੇਰ ਬਹੁਤ-ਬਹੁਤ ਸਵਾਗਤ ਹੈ। ਅਮਰੀਕਾ ਅਤੇ ਈਰਾਨ ਦੇ ਵਿੱਚ ਜਿਹੜਾ ਤਣਾਅ ਹੈ, ਉਹ ਲਗਾਤਾਰ ਹਾਲੇ ਵੀ ਵੱਧ ਰਿਹਾ ਹੈ। ਅਮਰੀਕਾ ਦਾ ਇੱਕ ਜਿਹੜਾ ਨੇਵਲ ਸ਼ਿਪ ਹੈ, ਉਹ ਹੁਣ ਈਰਾਨ ਦੇ ਨੇੜੇ ਪਹੁੰਚ ਗਿਆ ਹੈ। ਇੱਦਾਂ ਦੀਆਂ ਸੰਭਾਵਨਾਵਾਂ ਜਤਾਈਆਂ ਜਾ ਰਹੀਆਂ ਨੇ ਕਿ ਸ਼ਾਇਦ ਹੁਣ ਅਮਰੀਕਾ ਨੇ ਮਨ ਬਣਾ ਲਿਆ ਹੈ ਈਰਾਨ ਦੇ ਉੱਤੇ ਇੱਕ ਵੱਡਾ ਹਮਲਾ ਕਰਨ ਦਾ। ਅਬ੍ਰਾਹਮ ਲਿੰਕਨ ਸ਼ਿਪ ਜਿਹੜਾ ਹੈਗਾ ਅਮਰੀਕਾ ਦਾ, ਉਹ ਈਰਾਨ ਦੇ ਆਸ-ਪਾਸ ਘੁੰਮ ਰਿਹਾ ਹੈ। ਹਾਲਾਂਕਿ ਇਹ ਜਿਹੜਾ ਸ਼ਿਪ ਹੈਗਾ, ਇਹ ਜੰਗੀ ਜਹਾਜ਼ ਹੈ। ਇਹਦੀ ਇਹਦੀ ਜ਼ਿੰਮੇਵਾਰੀ ਅਮਰੀਕਾ ਨੂੰ ਲੈ ਕੇ ਕੀ ਹੈਗੀ ਆ? ਇਹ ਮਿਡਲ ਈਸਟ ਵਾਲਾ ਜਿਹੜਾ ਏਰੀਆ ਹੈ, ਉਹਨੂੰ ਕਵਰ ਕਰਦਾ ਹੈ। ਉੱਥੇ ਅਮਰੀਕਾ ਦੇ ਜਿਹੜੇ ਆਪਣੇ ਇੰਟਰਸਟ ਨੇ, ਉਹਨਾਂ ਨੂੰ ਸਿਕਿਉਰ ਕਰਨ ਲਈ ਇਹ ਐਕਟਿਵ ਰਹਿੰਦਾ ਹੈ। ਪੂਰੇ ਮੈਟਰ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ, ਕਿਸ ਤਰੀਕੇ ਦਾ ਇੰਪੈਕਟ ਇਸ ਏਰੀਆ ਤੇ ਹੋ ਸਕਦਾ ਹੈ। ਕੀ ਹੋਇਆ ਜਦੋਂ ਕੁਝ ਦਿਨ ਪਹਿਲਾਂ ਅਮਰੀਕਾ ਇਸ ਈਰਾਨ ਦੇ ਉੱਤੇ ਅਟੈਕ ਨਾ ਕਰਨ ਦਾ ਮਨ ਬਣਾ ਚੁੱਕਾ ਸੀ, ਹੁਣ ਅਮਰੀਕਾ ਕਿਉਂ ਇੱਦਾਂ ਦੀਆਂ ਚੀਜ਼ਾਂ ਕਰ ਰਿਹਾ, ਜਿਹਦੇ ਕਰਕੇ ਇਹ ਸੰਭਾਵਨਾ ਬਣ ਰਹੀ ਹੈ ਕਿ ਜਲਦ ਹੀ ਈਰਾਨ ਤੇ ਅਮਰੀਕਾ ਦੇ ਵਿੱਚ ਯੁੱਧ ਸ਼ੁਰੂ ਹੋ ਸਕਦਾ ਹੈ। ਸਭ ਤੋਂ ਪਹਿਲੀ ਚੀਜ਼ ਤਾਂ U S S Abraham Lincoln ਇੱਕ ਅਮਰੀਕੀ ਜੰਗੀ ਜਹਾਜ਼ ਹੈ। ਇਹ ਜਹਾਜ਼ ਹਾਲ ਹੀ ਵਿੱਚ ਈਰਾਨ ਦੀ ਸਰਹੱਦ ਦੇ ਨੇੜੇ ਪਹੁੰਚਣ ਕਰਕੇ ਚਰਚਾ ਵਿੱਚ ਹੈ। ਈਰਾਨ ਵਿੱਚ ਸਰਕਾਰ ਵਿਰੋਧੀ ਪ੍ਰਦਰਸ਼ਨਾਂ ਤੋਂ ਬਾਅਦ ਅਮਰੀਕਾ ਅਤੇ ਈਰਾਨ ਵਿਚਕਾਰ ਤਣਾਅ ਵੱਧ ਗਿਆ ਹੈ। ਤੁਹਾਨੂੰ ਮੈਂ ਦੱਸਿਆ ਸੀ, ਨਵਾਂ ਸਾਲ ਜਦੋਂ ਸ਼ੁਰੂ ਹੋਇਆ, ਉਦੋਂ ਤੋਂ ਹੀ ਈਰਾਨ ਦੇ ਵਿੱਚ ਪ੍ਰੋਟੈਸਟ ਹੋ ਰਹੇ ਸੀ। ਈਰਾਨ ਦੇ ਵਿੱਚ ਪ੍ਰੋਟੈਸਟ ਸ਼ੁਰੂ ਹੋਏ ਸੀ ਇਕਨੋਮਿਕ ਇਸ਼ੂ ਨੂੰ ਲੈ ਕੇ। ਉੱਥੇ ਇਨਫਲੇਸ਼ਨ ਜ਼ਿਆਦਾ ਸੀ, ਈਰਾਨ ਦੀ ਕਰੰਸੀ ਕਾਫੀ ਕਮਜ਼ੋਰ ਹੋ ਜਾ ਰਹੀ ਸੀ ਯੂ ਐਸ ਡਾਲਰ ਦੇ ਕੰਪੈਰੀਜ਼ਨ 'ਚ। ਇਹਨਾਂ ਚੀਜ਼ਾਂ ਨੂੰ ਲੈ ਕੇ ਈਰਾਨ ਦੇ ਵਿੱਚ ਪ੍ਰੋਟੈਸਟ ਹੋ ਰਹੇ ਸੀ ਤੇ ਅਮਰੀਕਾ ਨੇ ਈਰਾਨ ਨੂੰ ਕਿਹਾ ਕਿ ਜੇਕਰ ਉਹਨੇ ਜਿਹੜੇ ਲੋਕ ਅੰਦੋਲਨ ਕਰ ਰਹੇ ਨੇ, ਉਹਨਾਂ ਉੱਤੇ ਜੇਕਰ ਫੋਰਸ ਯੂਜ਼ ਕੀਤਾ, ਤਾਂ ਅਮਰੀਕਾ ਇਸ ਮੈਟਰ ਦੇ ਵਿੱਚ ਦਖਲ ਦੇਵੇਗਾ ਤੇ ਈਰਾਨ ਉੱਤੇ ਹਮਲਾ ਕਰੇਗਾ। ਬਾਅਦ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਕਿਸ ਤਰੀਕੇ ਨਾਲ ਈਰਾਨ ਨੇ ਇੱਕ ਗੇਮ ਖੇਡੀ। ਈਰਾਨ ਨੇ ਜਿਹੜਾ ਗਲਫ ਕੋਆਪਰੇਸ਼ਨ ਕਾਉਂਸਲ ਦੇ ਜਿਹੜੇ ਮੈਂਬਰ ਸੀ, ਸਾਊਦੀ ਅਰਬ ਵਗੈਰਾ, ਉਹਨਾਂ ਨੂੰ ਕਿਹਾ ਕਿ ਜੇਕਰ ਅਮਰੀਕਾ ਨੇ ਮੇਰੇ ਉੱਤੇ ਹਮਲਾ ਕੀਤਾ ਤਾਂ ਮੈਂ ਤੁਹਾਡੇ ਉੱਤੇ ਹਮਲਾ ਕਰਾਂਗਾ। ਤੁਹਾਡੇ ਦੇਸ਼ ਦੇ ਵਿੱਚ ਅਮਰੀਕਾ ਦੇ ਜਿੰਨੇ ਵੀ ਆਰਮਡ ਬੇਸ ਨੇ, ਉਹਨਾਂ ਨੂੰ ਮੈਂ ਪੂਰੇ ਤਰੀਕੇ ਨਾਲ ਸਪੋਇਲ ਕਰ ਦਾਂਗਾ। ਇਸ ਕਰਕੇ ਇਹਨਾਂ ਕੰਟਰੀਜ਼ ਨੇ ਅਮਰੀਕਾ ਨੂੰ ਰਿਕੁਐਸਟ ਕੀਤੀ, ਜਿਹਦੇ ਕਰਕੇ ਅਮਰੀਕਾ ਅਟੈਕ ਕਰਨ ਤੋਂ ਪਿੱਛੇ ਹਟਿਆ। ਪਰ ਹੁਣ ਤੁਹਾਨੂੰ ਪਤਾ ਹੈ ਕਿ ਇਹ ਮੈਟਰ ਅਮਰੀਕਾ ਦੀ ਕਿਤੇ ਨਾ ਕਿਤੇ ਇੱਕ ਇਨਸਲਟ ਦਾ ਵੀ ਬਣ ਰਿਹਾ ਹੈ। ਅਮਰੀਕਾ ਨੂੰ ਇੱਦਾਂ ਲੱਗ ਰਿਹਾ ਵੀ ਈਰਾਨ ਨੂੰ ਜੇ ਹੁਣ ਨਾ ਰੋਕਾ ਗਿਆ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਵੀ ਈਰਾਨ ਨੂੰ ਕਦੇ ਨਹੀਂ ਰੋਕਿਆ ਜਾ ਸਕੇਗਾ। ਸ਼ਾਇਦ ਇੱਦਾਂ ਦੇ ਕੁਝ ਹਿੰਟ ਅਮਰੀਕਾ ਵੱਲੋਂ ਨੇ, ਇਸ ਕਰਕੇ ਇਸ ਜਹਾਜ਼ ਨੂੰ ਇਸ ਏਰੀਆ ਦੇ ਵਿੱਚ ਭੇਜਿਆ ਗਿਆ ਹੈ। ਈਰਾਨ ਭਰ ਵਿੱਚ ਸਰਕਾਰ ਵਿਰੋਧੀ ਪ੍ਰਦਰਸ਼ਨ ਹੋ ਰਹੇ ਹਨ। ਇਹਨਾਂ ਪ੍ਰਦਰਸ਼ਨਾਂ ਦੌਰਾਨ ਕਈ ਲੋਕਾਂ ਦੀ ਮੌਤ ਹੋ ਚੁੱਕੀ ਹੈ। ਇਸ ਕਾਰਨ ਇਹ ਆਸ਼ੰਕਾ ਜਤਾਈ ਜਾ ਰਹੀ ਹੈ ਕਿ ਅਮਰੀਕਾ ਈਰਾਨ ਦੇ ਉੱਤੇ ਹਮਲਾ ਕਰ ਸਕਦਾ ਹੈ। ਇੱਦਾਂ ਦੀ ਸੰਭਾਵਨਾ, ਇੱਦਾਂ ਦੀ ਪੋਸਿਬਿਲਿਟੀ ਲਗਾਤਾਰ ਬਣੀ ਹੋਈ ਆ ਕਿ ਈਰਾਨ ਦੇ ਉੱਤੇ ਅਮਰੀਕਾ ਕੋਈ ਵੀ ਵੱਡਾ ਜਿਹੜਾ ਅਟੈਕ ਆ, ਉਹ ਪਲਾਨ ਕਰ ਸਕਦਾ।
ਤੇ ਸ਼ਾਇਦ ਈਰਾਨ ਦੇ ਵਿੱਚ ਤਖਤਾ ਪਲਟ ਵੀ ਕੀਤਾ ਜਾ ਸਕਦਾ ਹੈ, ਕਿਉਂਕਿ ਖਾਮਨੇਈ ਪਿਛਲੇ ਕਈ ਦਿਨਾਂ ਤੋਂ ਆਪਣੇ ਬੇਟੇ ਨੂੰ ਪਾਵਰ ਸੌਂਪ ਕੇ ਕਈ ਦਿਨਾਂ ਤੋਂ ਬੰਕਰ ਦੇ ਵਿੱਚ ਚਲੇ ਗਏ ਨੇ। ਇਹਦਾ ਮਤਲਬ ਉਹਨਾਂ ਨੇ ਆਪਣੇ ਆਪ ਨੂੰ ਸੁਰੱਖਿਅਤ ਪਲੇਸ ਦੇ ਉੱਤੇ ਰੱਖ ਲਿਆ ਹੈ। ਪਰ ਸਭ ਤੋਂ ਵੱਡਾ ਸਵਾਲ ਇਹ ਵੀ ਆ ਕਿ ਕੀ ਅਮਰੀਕਾ ਦੇ ਅਟੈਕ ਤੋਂ ਉਹਨਾਂ ਦਾ ਜਿਹੜਾ ਉਹ ਬੰਕਰ ਆ, ਉਹ ਸੱਚੀ ਸੁਰੱਖਿਅਤ ਪਲੇਸ ਹੈ, ਮਤਲਬ ਖਾਮਨੇਈ ਬਚ ਪਾਣਗੇ ਉਹਦੇ ਵਿੱਚ? ਇਹ ਵੀ ਇੱਕ ਸੋਚਣ ਵਾਲੀ ਗੱਲ ਹੈ। ਡੋਨਾਲਡ ਟਰੰਪ ਦਾ ਬਿਆਨ ਕੀ ਰਿਹਾ? ਉਹਨਾਂ ਨੇ ਇਹ ਗੱਲ ਕਹੀ ਆ ਕਿ ਇਹ ਇੱਕ ਵੱਡਾ ਸਮੁੰਦਰੀ ਬੇੜਾ ਇੱਕ ਵੱਡਾ ਸਮੁੰਦਰੀ ਬੇੜਾ ਈਰਾਨ ਵੱਲ ਵੱਧ ਰਿਹਾ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਉਮੀਦ ਹੈ ਇਸ ਨੂੰ ਵਰਤਣ ਦੀ ਲੋੜ ਨਹੀਂ ਪਵੇਗੀ। ਤੁਹਾਨੂੰ ਪਤਾ ਹੈ ਕਿ ਟਰੰਪ ਜਿਹੜੇ ਨੇ, ਉਹ ਧਮਕੀ ਦੇ ਫਾਰਮ ਦੇ ਵਿੱਚ ਕਈ ਵਾਰੀ ਇਦਾਂ ਦੇ ਸਟੇਟਮੈਂਟ ਜ਼ਰੂਰ ਦਿੰਦੇ ਨੇ। ਵਾਰ-ਵਾਰ ਉਹ ਇਹ ਗੱਲ ਕਹਿੰਦੇ ਰਹਿੰਦੇ ਨੇ, ਭਾਰਤ ਨੂੰ ਲੈ ਕੇ ਵੀ, ਵੈਨੇਜ਼ੁਏਲਾ ਨੂੰ ਲੈ ਕੇ ਵੀ, ਈਰਾਨ ਨੂੰ ਲੈ ਕੇ ਵੀ। ਈਰਾਨ ਨੂੰ ਲੈ ਕੇ ਤਾਂ ਬਹੁਤ ਸਾਰੀਆਂ ਧਮਕੀਆਂ ਉਹ ਪਹਿਲਾਂ ਵੀ ਦੇ ਚੁੱਕੇ ਨੇ, ਪਰ ਅਸੀਂ ਇਹੀ ਉਮੀਦ ਕਰਦੇ ਹਾਂ ਵੀ ਇਹ ਵੀ ਇੱਕ ਧਮਕੀ ਹੀ ਹੋਵੇ, ਅਮਰੀਕਾ ਇਸ ਚੀਜ਼ ਨੂੰ ਗਰਾਊਂਡ ਲੈਵਲ ਤੇ ਇੰਪਲੀਮੈਂਟ ਨਾ ਕਰੇ। ਯੂ ਐਸ ਐਸ ਜਿਹੜਾ ਅਬਰਾਹਮ ਲਿੰਕਨ ਹੈ, ਇਹਦੀਆਂ ਕੁਝ ਵਿਸ਼ੇਸ਼ਤਾਵਾਂ ਜੇਕਰ ਅਸੀਂ ਦੇਖੀਏ, ਇਹ ਪਰਮਾਣੂ ਊਰਜਾ ਨਾਲ ਚੱਲਣ ਵਾਲਾ ਇੱਕ ਵਿਮਾਨ ਵਾਹਕ ਜਿਹੜਾ ਹੈਗਾ ਜਹਾਜ਼ ਹੈ। ਵਿਮਾਨ ਵਾਹਕ ਜਹਾਜ਼ ਕਿਹੜਾ ਹੁੰਦਾ? ਜਿਹਦੇ ਵਿੱਚ ਬਹੁਤ ਸਾਰੇ ਫਾਈਟਰ ਜੈਟ ਰੱਖੇ ਹੁੰਦੇ ਨੇ। ਇੱਕ ਜੰਗੀ ਜਹਾਜ਼ ਹੈ, ਇੱਕ ਸ਼ਿਪ ਹੈ ਜਿਹੜਾ ਸਮੁੰਦਰ ਦੇ ਵਿੱਚ ਚੱਲਦਾ, ਉਹਦੇ ਵਿੱਚ ਬਹੁਤ ਸਾਰੇ ਜੰਗੀ ਜਿਹੜੇ ਨੇ ਫਾਈਟਰ ਪਲੇਨ ਰੱਖੇ ਹੁੰਦੇ ਨੇ। ਜਿੰਨੀ ਕੁ ਜ਼ਿਆਦਾ ਲੋੜ ਅਮਰੀਕਾ ਨੂੰ ਹੋਏਗੀ, ਓਨੇ ਜ਼ਿਆਦਾ ਉਹਦੇ ਵਿੱਚ ਤਾਇਨਾਤ ਕੀਤੇ ਜਾ ਸਕਦੇ ਨੇ। ਉੱਨੀ ਸੌ ਨੜਿੰਨਵੇਂ ਵਿੱਚ ਅਮਰੀਕੀ ਨੌ ਸੈਨਾ ਵਿੱਚ ਇਸ ਨੂੰ ਸ਼ਾਮਿਲ ਕੀਤਾ ਗਿਆ। ਇਸ ਨੂੰ ਅਮਰੀਕਾ ਦੇ ਸਭ ਤੋਂ ਵੱਡੇ ਅਤੇ ਮਾਡਰਨ ਜਹਾਜ਼ਾਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਟਰੈਕਿੰਗ ਸਿਸਟਮ ਅਤੇ ਮੌਜੂਦਾ ਸਥਿਤੀ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਜਹਾਜ਼ ਨੇ ਆਪਣਾ ਟਰੈਕਿੰਗ ਸਿਸਟਮ ਬੰਦ ਕੀਤਾ ਹੋਇਆ, ਮਤਲਬ ਤੁਸੀਂ ਉਹਨੂੰ ਟਰੈਕ ਨਹੀਂ ਕਰ ਸਕਦੇ। ਫਿਰ ਵੀ ਵੱਖ-ਵੱਖ ਤਰੀਕਿਆਂ ਨਾਲ ਇਸ ਦੀ ਨਿਗਰਾਨੀ ਕੀਤੀ ਜਾ ਸਕਦੀ ਹੈ। ਚੌਦਾਂ ਜਨਵਰੀ ਨੂੰ ਦੱਖਣ ਚੀਨ ਸਮੁੰਦਰ ਤੋਂ, ਸਾਗਰ ਤੋਂ ਮੱਧ ਪੂਰਬ ਵੱਲ, ਮਿਡਲ ਈਸਟ ਵੱਲ ਰਵਾਨਾ ਹੋਇਆ ਸੀ। ਪਹਿਲਾਂ ਇਹ ਸਾਊਥ ਚਾਈਨਾ ਸੀ ਦੇ ਵਿੱਚ ਘੁੰਮ ਰਿਹਾ ਸੀ, ਹੈ ਨਾ? ਅਮਰੀਕਾ ਹੈ, ਕਿਤੇ ਵੀ ਆਪਣੇ ਜਹਾਜ਼ਾਂ ਨੂੰ ਭੇਜ ਸਕਦਾ, ਉਹਨੂੰ ਰੋਕੇਗਾ ਕੌਣ? ਆਪਣੇ ਆਪ ਦੇ ਵਿੱਚ ਬਹੁਤ ਵੱਡੀ ਸੁਪਰ ਪਾਵਰ ਹੈ, ਇਸ ਕਰਕੇ ਕੋਈ ਵੀ ਦੇਸ਼ ਉਹਦੇ ਨਾਲ ਟਕਰਾਅ ਨਹੀਂ ਕਰਦਾ। ਇਸ ਲਈ ਉਹ ਸਾਊਥ ਚਾਈਨਾ ਸੀ ਦੇ ਵਿੱਚ ਘੁੰਮ ਰਿਹਾ ਸੀ, ਉੱਥੋਂ ਉਹਨੇ ਮਿਡਲ ਈਸਟ ਵੱਲੋਂ ਰਵਾਨਾ ਹੋ ਗਿਆ। ਛੱਬੀ ਜਨਵਰੀ ਨੂੰ ਇਸ ਦੀ ਸੰਭਾਵਿਤ ਸਥਿਤੀ ਓਮਾਨ ਦੇ ਤੱਟ ਦੇ ਨੇੜੇ ਦੱਸੀ ਜਾ ਰਹੀ ਹੈ। ਅਮਰੀਕੀ ਸੈਂਟਰਲ ਕਮਾਂਡ ਦੀ ਪੁਸ਼ਟੀ ਕਿਸ ਗੱਲ ਨੂੰ ਲੈ ਕੇ ਹੈ? ਉਹਨਾਂ ਨੇ ਆਪਣੇ ਐਕਸ ਅਕਾਊਂਟ ਦੇ ਉੱਤੇ ਕਿਹਾ ਕਿ ਅਬਰਾਹਮ ਲਿੰਕਨ ਹਿੰਦ ਮਹਾਸਾਗਰ ਵਿੱਚ ਦਾਖਲ ਹੋ ਚੁੱਕਿਆ ਹੈ, ਇੰਡੀਅਨ ਓਸ਼ੀਅਨ ਦੇ ਵਿੱਚ ਦਾਖਲ ਹੋ ਚੁੱਕਿਆ ਹੈ। ਜਿਵੇਂ ਮੈਂ ਤੁਹਾਨੂੰ ਦੱਸਿਆ, ਪਹਿਲਾਂ ਇਹ ਸਾਊਥ ਚਾਈਨਾ ਸੀ ਦੇ ਵਿੱਚ ਸੀ, ਫਿਰ ਇਹ ਇੰਡੀਅਨ ਓਸ਼ਨ ਦੇ ਵਿੱਚ ਐਂਟਰ ਹੋ ਗਿਆ। ਇਸ ਨੂੰ ਖੇਤਰ ਦੀ ਸੁਰੱਖਿਆ ਅਤੇ ਸਥਿਰਤਾ ਮਜ਼ਬੂਤ ਕਰਨ ਲਈ ਤਾਇਨਾਤ ਕੀਤਾ ਗਿਆ ਹੈ। ਵੈਸੇ ਤਾਂ ਅਮਰੀਕਾ ਹਮੇਸ਼ਾ ਇੱਕ ਗੱਲ ਕਹਿੰਦਾ ਵੀ ਮੈਂ ਸਟੇਬਿਲਿਟੀ ਚਾਹੁੰਦਾ ਕਿਸੇ ਵੀ ਖੇਤਰ ਦੇ ਵਿੱਚ, ਭਾਵੇਂ ਉਹ ਏਸ਼ੀਆ ਹੋਵੇ ਜਾਂ ਸਾਊਥ ਅਮਰੀਕਾ ਹੋਵੇ, ਬਟ ਤੁਹਾਨੂੰ ਲੱਗਦਾ ਵੀ ਜੰਗੀ ਜਹਾਜ਼ਾਂ ਨਾਲ ਵੀ ਸਟੇਬਿਲਿਟੀ ਸਟੈਬਲਿਸ਼ ਹੋ ਸਕਦੀ ਆ? ਇਹ ਵੀ ਇੱਕ ਸੋਚਣ ਵਾਲੀ ਗੱਲ ਆ। ਨੌਂ ਗਿਆਰਾਂ ਦਾ ਅਟੈਕ ਹੋਇਆ ਸੀ ਅਮਰੀਕਾ ਦੇ ਉੱਤੇ, ਤੁਹਾਨੂੰ ਪਤਾ ਹੋਣਾ ਲਦੇਨ ਨੇ ਉਹ ਅਟੈਕ ਪਲਾਨ ਕੀਤਾ ਸੀ। ਹਾਲਾਂਕਿ ਅਮਰੀਕਾ ਲਦੇਨ ਨੂੰ ਮਾਰ ਚੁੱਕਾ ਹੈ, ਬਟ ਉਸ ਅਟੈਕ ਤੋਂ ਬਾਅਦ ਇਰਾਕ, ਅਫਗਾਨਿਸਤਾਨ, ਸੀਰੀਆ, ਇਹ ਸਾਰੇ ਜਿਹੜੇ ਖੇਤਰ ਨੇ ਸੈਂਟਰਲ ਕਮਾਂਡ ਦੇ ਅੰਡਰ ਰਹੇ ਨੇ। ਇਹੀ ਸੈਂਟਰਲ ਕਮਾਂਡ ਜਿਹੜੀ ਆ ਅਮਰੀਕਾ ਦੀ ਸੁਰੱਖਿਆ ਨੂੰ ਇੰਸ਼ੋਰ ਕਰਨ ਦੀ ਕੋਸ਼ਿਸ਼ ਕਰਦੀ ਹੈ ਇਹਨਾਂ ਖੇਤਰਾਂ ਦੇ ਵਿੱਚ।
ਹੁਣ ਅਸੀਂ ਜੇਕਰ ਥੋੜਾ ਜਿਹਾ ਸਮਝਣ ਦੀ ਕੋਸ਼ਿਸ਼ ਕਰੀਏ ਕਿ ਅਮਰੀਕਾ ਐਕਚੁਅਲ 'ਚ ਕੀ ਪਲਾਨ ਕਰ ਰਿਹਾ, ਜਿੱਥੋਂ ਤੱਕ ਮੈਨੂੰ ਲੱਗ ਰਿਹਾ ਹਾਲੇ ਅਮਰੀਕਾ ਧਮਕੀ ਦੇਣ ਦੇ ਮੂਡ ਦੇ ਵਿੱਚ ਆ ਉਹ, ਕਿਉਂਕਿ ਤੁਹਾਨੂੰ ਪਤਾ ਵੀ ਭਾਰਤ ਨੂੰ ਵੀ ਧਮਕੀ ਦਿੰਦੇ ਰਹਿੰਦੇ ਨੇ ਵੀ ਜੇਕਰ ਇਹ ਨਾ ਕੀਤਾ ਅਸੀਂ ਟੈਰਿਫ ਵਧਾ ਦਾਂਗੇ। ਈ ਯੂ ਨੂੰ ਗ੍ਰੀਨਲੈਂਡ ਨੂੰ ਲੈ ਕੇ ਧਮਕੀ ਦਿੱਤੀ ਆ ਵੀ ਜੇਕਰ ਮੈਨੂੰ ਗ੍ਰੀਨਲੈਂਡ ਨਾ ਸੌਂਪਿਆ ਗਿਆ ਤਾਂ ਯੂਰੋਪੀਅਨ ਯੂਨੀਅਨ ਦੇ ਕਈ ਕੰਟਰੀਜ਼ ਦੇ ਉੱਤੇ, ਕਈ ਦੇਸ਼ਾਂ ਦੇ ਉੱਤੇ ਟੈਰਿਫ ਨੂੰ ਵਧਾ ਦਿੱਤਾ ਜਾਏਗਾ ਆਉਣ ਵਾਲੇ ਟਾਈਮ ਦੇ ਵਿੱਚ। ਤੇ ਇਸ ਤਰੀਕੇ ਨਾਲ ਹੀ ਵੈਨੇਜ਼ੁਏਲਾ ਨੂੰ ਵੀ ਧਮਕੀ ਦਿੱਤੀ ਗਈ ਵੀ ਜੇਕਰ ਉਪ ਰਾਸ਼ਟਰਪਤੀ ਨੇ ਕੋਆਪਰੇਟ ਨਹੀਂ ਕੀਤਾ ਅਮਰੀਕਾ ਦੇ ਨਾਲ ਤਾਂ ਸ਼ਾਇਦ ਅਮਰੀਕਾ ਫਿਰ ਤੋਂ ਇੱਕ ਵੱਡਾ ਅਟੈਕ ਵੈਨੇਜ਼ੁਏਲਾ ਨੂੰ ਲੈ ਕੇ ਪਲਾਨ ਕਰ ਸਕਦਾ ਹੈ। ਇਸ ਤਰ੍ਹਾਂ ਦੀਆਂ ਧਮਕੀਆਂ ਟਰੰਪ ਡਿਫਰੈਂਟ ਡਿਫਰੈਂਟ ਕੰਟਰੀਜ਼ ਨੂੰ ਡਿਫਰੈਂਟ ਡਿਫਰੈਂਟ ਟਾਈਮ ਦੇ ਵਿੱਚ ਦਿੰਦੇ ਰਹਿੰਦੇ ਨੇ। ਹੋ ਸਕਦਾ ਇਹ ਵੀ ਉੱਦਾਂ ਦੀ ਇੱਕ ਧਮਕੀ ਹੋਵੇ ਈਰਾਨ ਨੂੰ। ਹਾਲਾਂਕਿ ਈਰਾਨ ਨੇ ਕੀ ਕੀਤਾ, ਜਦੋਂ ਇਹ ਅਬਰਾਹਮ ਲਿੰਕਨ ਆਸ-ਪਾਸ ਘੁੰਮ ਰਿਹਾ ਈਰਾਨ ਦੇ ਤੱਟ ਦੇ, ਤਾਂ ਈਰਾਨ ਨੇ ਆਪਣਾ ਇੱਕ ਨਾ ਮਤਲਬ ਇੱਕ ਆਪਣੇ ਹੀ ਇੱਕ ਸਿਟੀ ਏਰੀਆ ਦੇ ਵਿੱਚ ਇੱਕ ਬਹੁਤ ਵੱਡਾ ਬੈਨਰ ਸ਼ੋਅ ਕੀਤਾ। ਉਸ ਬੈਨਰ ਦੇ ਰਾਹੀਂ, ਉਸ ਫਲੈਕਸ ਦੇ ਰਾਹੀਂ ਇਹ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਈਰਾਨ ਨੇ ਅਟੈਕ ਕਰ ਦਿੱਤਾ ਅਬਰਾਹਮ ਲਿੰਕਨ ਤੇ, ਅਤੇ ਅਬਰਾਹਮ ਲਿੰਕ ਜਿਹੜਾ ਲਿੰਕਨ ਜਿਹੜਾ ਹੈਗਾ ਉਹਦੇ ਉੱਤੇ ਖੂਨ ਦਾ ਜਿਵੇਂ ਸਮੁੰਦਰ ਵਹਿ ਰਿਹਾ, ਸਾਗਰ ਵਹਿ ਰਿਹਾ ਹੈ ਨਾ, ਉਹਦੇ ਵਿੱਚੋਂ ਡੁੱਬ ਰਿਹਾ ਹੈ। ਇਸ ਤਰੀਕੇ ਦਾ ਹਿੰਟ ਈਰਾਨ ਨੇ ਦਿੱਤਾ। ਈਰਾਨ ਨੇ ਇੱਕ ਸਿਗਨਲ ਦੇਣ ਦੀ ਕੋਸ਼ਿਸ਼ ਕੀਤੀ ਵੀ ਜੇ ਕਿਤੇ ਅਬਰਾਹਮ ਅਬਰਾਹਮ ਲਿੰਕਨ ਨੇ ਮੇਰੇ ਤੇ ਕੁਝ ਵੀ ਅਟੈਕ ਕਰਨ ਦੇ ਬਾਰੇ ਸੋਚਿਆ ਤਾਂ ਸ਼ਾਇਦ ਈਰਾਨ ਆਪਣੀ ਪੂਰੀ ਪਾਵਰ ਨਾਲ ਉਹਦੇ ਉੱਤੇ ਅਟੈਕ ਕਰੇਗਾ, ਰਿਐਕਸ਼ਨ ਕਰੇਗਾ। ਤੇ ਇਹਦੇ ਵਿੱਚ ਹੁਣ ਫਿਰ ਇਹ ਲੜਾਈ ਕਿੱਥੇ ਜਾ ਕੇ ਰੁਕੇਗੀ, ਇਸ ਦਾ ਅੰਦਾਜ਼ਾ ਲਾਣਾ ਵੀ ਥੋੜਾ ਜਿਹਾ ਮੁਸ਼ਕਿਲ ਹੈ। ਤੁਹਾਨੂੰ ਬਹੁਤ ਚੰਗੇ ਤਰੀਕੇ ਨਾਲ ਇਹ ਗੱਲ ਪਤਾ ਹੈ ਕਿ ਅਮਰੀਕਾ, ਖਾਸ ਕਰਕੇ ਜੇਕਰ ਅਸੀਂ ਗੱਲ ਕਰੀਏ, ਹਾਲੇ ਤੱਕ ਤਾਂ ਅਮਰੀਕਾ ਧਮਕੀ ਦੇ ਮੂਡ ਦੇ ਵਿੱਚ ਆ, ਮੈਨੂੰ ਲੱਗਦਾ ਹੋਣਾ ਵੀ ਚਾਹੀਦਾ। ਕਈ ਫੁੱਟ ਦੇ ਉੱਤੇ ਜੇਕਰ ਅਸੀਂ ਦੇਖੀਏ, ਅਮਰੀਕਾ ਥੋੜਾ ਬੈਕਫੁੱਟ ਤੇ ਫੀਲ ਤੁਸੀਂ ਕਰ ਸਕਦੇ ਹੋ। ਯੂਰੋਪੀਅਨ ਯੂਨੀਅਨ ਤੇ ਭਾਰਤ ਦੇ ਵਿੱਚ ਇੱਕ ਬਹੁਤ ਵੱਡੀ ਟ੍ਰੇਡ ਡੀਲ ਹੋਈ ਆ, ਦੋਨਾਂ ਨੂੰ ਧਮਕੀਆਂ ਦਿੰਦਾ ਰਿਹਾ ਅਮਰੀਕਾ, ਹੁਣ ਉਹ ਆਪਣਾ ਅਲਟਰਨੇਟਿਵ ਤਲਾਸ਼ ਰਹੇ ਨੇ। ਈਰਾਨ ਦੇ ਮੈਟਰ ਨੂੰ ਲੈ ਕੇ ਵੀ ਅਗਰ ਅਮਰੀਕਾ ਬਹੁਤ ਜ਼ਿਆਦਾ ਫੋਰਸ ਯੂਜ਼ ਕਰਦਾ ਤਾਂ ਸ਼ਾਇਦ ਆਉਣ ਵਾਲੇ ਟਾਈਮ ਦੇ ਵਿੱਚ ਅਮਰੀਕਾ ਨੂੰ ਹੀ ਨੁਕਸਾਨ ਹੋ ਸਕਦਾ। ਤੇ ਅਸੀਂ ਉਮੀਦ ਕਰਦੇ ਹਾਂ ਕਿ ਇਹ ਧਮਕੀ ਰਵੇ, ਅਮਰੀਕਾ ਅਟੈਕ ਨਾ ਕਰੇ ਈਰਾਨ ਤੇ। ਬਟ ਜੇ ਅਮਰੀਕਾ ਨੇ ਅਟੈਕ ਕਰਨ ਦਾ ਮਨ ਬਣਾ ਲਿਆ ਤਾਂ ਸ਼ਾਇਦ ਇੱਕ ਬਹੁਤ ਵੱਡੀ ਵਾਰ ਇਸ ਖੇਤਰ 'ਚ ਸ਼ੁਰੂ ਹੋ ਸਕਦੀ ਆ, ਜਿਸ ਦੇ ਜਿਹੜੇ ਪਰਿਣਾਮ ਨੇ, ਕਨਸੀਕੁਐਂਸਸ ਨੇ, ਉਹਨਾਂ ਦਾ ਅਨੁਮਾਨ ਲਾਉਣਾ, ਅੰਦਾਜ਼ਾ ਲਾਉਣਾ ਵੀ ਬਹੁਤ ਜ਼ਿਆਦਾ ਮੁਸ਼ਕਿਲ ਤੇ ਭਿਆਨਕ ਹੋ ਸਕਦਾ ਹੈ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਆਪਣਾ ਧਿਆਨ ਰੱਖੋ, ਆਪਣੀ ਪੜ੍ਹਾਈ ਨੂੰ ਬਹੁਤ ਵਧੀਆ ਤਰੀਕੇ ਨਾਲ ਕਰਦੇ ਰਹੋ। ਬਹੁਤ ਬਹੁਤ ਧੰਨਵਾਦ ਜੀ।